ਇਹਨਾਂ ਸੁਪਨਿਆਂ ਦੇ ਵਿੱਚ ਵੀ ਉਦਾਂ ਦਾ ਹੀ ਕਰਮ ਸਾਨੂੰ ਦਿਖਾਈ ਦਿੰਦਾ ਫਿਰ। ਹੁਣ ਮਸਤਕ ਦੇ ਅੰਦਰ ਜਿੱਦਾਂ ਦੀ ਮੱਤ ਆ ਗਈ, ਉਸ ਮੱਤ ਦੇ ਮੁਤਾਬਕ ਵਿਚਰਨਾ। ਆ ਨੇਤਰਾਂ ਨੇ ਜਿੱਦਾਂ ਦਾ ਵੇਖ ਲੈਣਾ, ਉਹਨਾਂ ਦੇ ਮੁਤਾਬਕ ਵਿਚਰਨਾ। ਪਰ ਸਤਿਗੁਰੂ ਜੀ ਧੰਨਤਾ ਦੇ ਯੋਗ ਦੱਸਦੇ ਨੇ ਜਿਹੜੇ ਨੇਤਰ ਸਤਿਗੁਰਾਂ ਦੇ ਦਰਸ਼ਨ ਕਰਦੇ ਆ। ਹੁਣ ਵੇਖ ਲਈਏ ਬਾਬਾ ਦੀਪ ਸਿੰਘ ਜੀ ਵੱਲ ਕਿ ਅੱਜ ਸਾਡੇ ਤੇ ਜਿਹੜੀ ਜਵਾਨੀ ਆਈ ਆ, ਸਾਡੇ ਤੇ ਜਿਹੜੀ ਉਮਰ ਹੈ ਨਾ, ਇਸ ਉਮਰ ਦੇ ਵਿੱਚ ਅਸੀਂ ਗੁਰੂ ਘਰ, ਮੰਦਰ, ਮਸੀਤ, ਆਪੋ ਆਪਣੇ ਧਰਮ ਦੀ ਬਾਤ ਕਰ ਲਈਏ, ਜਿਹੜਾ ਵੀ ਧਰਮ ਦਾ ਜੀਵ ਹੈ, ਕਿ ਅਸੀਂ ਆਪਣੇ ਧਰਮ ਦੀ ਕਿਰਤ ਕਿੰਨੀ ਕਰਦੇ ਹਾਂ, ਅਸੀਂ ਕਿੰਨਾ ਧਰਮ ਕਮਾ ਰਹੇ ਹਾਂ। ਇਹਨਾਂ ਕੋ ਜਾਣ ਲਈਏ ਕਿ ਉਹ ਦੀਨ ਦੁਨੀਆ ਦਾ ਮਾਲਕ ਦਾਤ ਸਭ ਨੂੰ ਬਖਸ਼ਦਾ ਹੈ, ਪਰ ਸੰਭਾਲਣ ਦਾ ਚੱਜ ਚਾਹੀਦਾ, ਢੰਗ ਚਾਹੀਦਾ ਹੈ, ਔਰ ਉਸ ਦਾਤ ਨੂੰ ਰੱਖਣ ਵਾਸਤੇ ਉਹਦੀ ਮਿਹਰ ਚਾਹੀਦੀ ਹੈ। ਹੁਣ ਦਾਤਾਂ ਉਹਨੇ ਸਭ ਨੂੰ ਬਖਸ਼ੀਆਂ ਨੇ, ਪਰ ਸੰਭਾਲੀਆਂ ਕਿਸੇ ਵਿਰਲੇ ਨੇ ਹੈ। ਹੁਣ ਸਤਿਗੁਰੂ ਆਵਾਜ਼ ਮਾਰਦੇ ਅੰਮ੍ਰਿਤ ਵੇਲੇ, ਕਹਿੰਦੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਤੇ ਅਸੀਂ ਕਿੰਨੇ ਜਣੇ ਪਹੁੰਚਦੇ ਹਾਂ ਗੁਰੂ ਘਰ, ਮੰਦਰ ਮਸਜਿਦ ਦੇ ਵਿੱਚ ਕਿੰਨੇ ਜਣੇ ਜਾਂਦੇ ਹਾਂ? ਉਹਨੇ ਆਵਾਜ਼ ਤਾਂ ਸਭ ਨੂੰ ਸਾਂਝੀ ਮਾਰੀ ਹੈ ਨਾ। ਕਿਸੇ ਵੀ ਵਰਨ ਜਾਤ ਦਾ ਉਪਦੇਸ਼ ਸਭ ਨੂੰ ਇੱਕ ਸਾਂਝਾ ਕਰਿਆ, ਉਪਦੇਸ਼ ਸਭਨਾ ਕੋ ਸਾਂਝਾ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਕਹਿੰਦੇ ਸਾਰਿਆਂ ਨੂੰ ਸਾਂਝਾ ਬਖਸ਼ਿਆ, ਕਿਸੇ ਨੂੰ ਵੱਖਰਾ ਨਹੀਂ ਕਰਿਆ ਵੀ ਤੇਰੇ ਵਾਸਤੇ ਭਾਈ ਅਸੀਂ ਇਦਾਂ ਦੀ ਬਾਤ ਕਵਾਂਗੇ, ਤੇਰੇ ਵਾਸਤੇ ਇਦਾਂ ਦੀ ਕਵਾਂਗੇ। ਉਹ ਤਾਂ ਪਰਮਾਤਮਾ ਦਾ ਘਰ ਹੈ ਨਾ, ਉਹ ਤਾਂ ਉਸ ਨਿਰੰਕਾਰ ਦੀ ਖੇਡ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਉਹ ਪਰਮ ਜੋਤ ਜਿਹੜੇ ਸਭ ਨੂੰ ਇੱਕੋ ਜਿਹਾ ਰੱਖ ਕੇ ਆਵਾਜ਼ ਮਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਅਸੀਂ ਇਸ ਸ਼ਬਦ ਤੋਂ ਵੀ ਨਫ਼ਰਤ ਕਰਨ ਲੱਗ ਗਏ ਹਾਂ, ਕਿਉਂਕਿ ਜਦੋਂ ਅਸੀਂ ਆਉਂਦੇ ਨਹੀਂ ਤਾਂ ਇਹਦਾ ਮਤਲਬ ਕੀ ਹੈ ਕਿ ਅਸੀਂ ਨਫ਼ਰਤ ਕਰਦੇ ਹਾਂ।